ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਸਿਹਤ ਵਿਭਾਗ 'ਚ ਡਾਕਟਰਾਂ ਦੀ ਕਮੀ ਲਗਾਤਾਰ ਬਣੀ ਹੋਈ ਹੈ... ਇਸ ਦਾ ਮੁੱਖ ਕਾਰਨ ਹੈ ਕਿ ਡਾਕਟਰਸ ਅਤੇ ਡੈਂਟਿਸਟ ਪੰਜਾਬ ਸਰਕਾਰ ਦੀ ਨੌਕਰੀ ਕਰਨ ਨਾਲੋਂ ਬਾਹਰਲੇ ਮੁਲਕਾਂ 'ਚ ਜਾ ਕੇ ਦੂਜਾ ਕੰਮ ਕਰਨਾ ਬਿਹਤਰ ਸਮਝਦੇ ਨੇ... ਇਸ ਸਭ ਵਾਸਤੇ ਪੰਜਾਬ ਸਰਕਾਰ ਖੁਦ ਹੀ ਜ਼ਿੰਮੇਵਾਰ ਹੈ... ਪਿਛਲੇ ਕੁਝ ਮਹੀਨਿਆਂ ਤੋਂ ਪੰਜਾਬ ਸਰਕਾਰ ਨੇ ਇੱਕ ਸਿਸਟਮ ਬਣਾਇਆ ਹੋਇਆ ਹੈ, ਜਿਸ ਤਹਿਤ ਚੁਣੇ ਗਏ ਮੈਡੀਕਲ ਅਫਸਰਾਂ ਨੂੰ ਦੋ ਸਾਲ ਲਈ ਪ੍ਰੋਬੇਸ਼ਨ ਤੇ ਰੱਖਿਆ ਜਾਂਦਾ... ਇਸ ਦੌਰਾਨ ਉਹਨਾਂ ਨੂੰ ਕੇਵਲ ਤੇ ਕੇਵਲ ਪੰਦਰਾਂ ਹਜ਼ਾਰ ਰੁਪਏ ਤਨਖਾਹ ਮਿਲਦੀ ਹੈ... ਇਸੇ ਕਰਕੇ ਜਿਹੜੇ ਸਰਕਾਰ ਨੇ ਹੁਣ ਤਿੰਨ ਸੌ ਪੰਤਾਲੀ ਡਾਕਟਰ ਚੁਣੇ ਨੇ, ਉਹਨਾਂ ਚੋਂ ਕਰੀਬ ਸੌ ਨੇ ਨੌਕਰੀ ਜੁਆਇਨ ਕਰਨ ਤੋਂ ਮਨਾ ਕਰ ਦਿੱਤਾ... ਇਸੇ ਤਰ੍ਹਾਂ ਜਿਹੜੇ ਪਿਛਲੇ ਸਾਲ ਚਾਰ ਸੌ ਚਾਰ ਡਾਕਟਰ ਸਿਲੈਕਟ ਹੋਏ ਸਨ, ਉਹਨਾਂ ਚੋਂ ਵੀ ਕਰੀਬ ਸੌ ਨੇ ਸਰਕਾਰੀ ਨੌਕਰੀ ਠੁਕਰਾ ਦਿੱਤੀ ਸੀ... ਇਹਨਾਂ ਦੇ ਮੁਕਾਬਲੇ ਜਿਹੜੇ ਰੈਗੂਲਰ ਮੈਡੀਕਲ ਅਫਸਰ ਨੇ, ਉਹਨਾਂ ਦੀ ਤਨਖਾਹ ਕਰੀਬ ਸੱਠ ਇਕਾਹਠ ਹਜ਼ਾਰ ਰੁਪਈਆ ਹੈ... ਮੇਰਾ ਵਿਚਾਰ ਹੈ ਕਿ ਇਹ ਨਵੇਂ ਡਾਕਟਰਾਂ ਨਾਲ ਸਰਾਸਰ ਧੱਕਾ ਹੈ ਅਤੇ ਇਹਨਾਂ ਨੂੰ ਨਿਯੁਕਤੀ ਤੋਂ ਬਾਅਦ ਰੈਗੂਲਰ ਸਕੇਲ 'ਚ ਪਾਉਣ ਦੀ ਲੋੜ ਹੈ... ਹਾਂ, ਜੇ ਸਰਕਾਰ ਚਾਹੇ ਤਾਂ ਉਹਨਾਂ ਨੂੰ ਛੇ ਮਹੀਨੇ ਪ੍ਰੋਬੇਸ਼ਨ ਤੇ ਰੱਖ ਸਕਦੀ ਹੈ, ਪਰ ਪੰਦਰਾਂ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਤਨਖਾਹ ਇੰਟਰਨਸ ਦੀ ਤਾਂ ਹੋ ਸਕਦੀ ਹੈ, ਪਰ ਡਾਕਟਰਾਂ ਦੀ ਨਹੀਂ... ਇਹੋ ਜਿਹੀਆਂ ਪਾਲਿਸੀਆਂ ਕਰਕੇ ਹੀ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਚੋਂ ਵੀ ਕਰੀਬ ਤਿੰਨ ਸੌ ਪੰਜਾਹ ਤੋਂ ਤਿੰਨ ਕਰੀਬ ਚਾਰ ਸੌ ਅਸਾਮੀਆਂ ਖਾਲੀ ਪਈਆਂ ਨੇ... ਇਹਨਾਂ ਵਜ੍ਹਾ ਕਰਕੇ ਮੁਕਤਸਰ, ਮਾਨਸਾ, ਤਰਨਤਾਰਨ, ਗੁਰਦਾਸਪੁਰ ਵਰਗੇ ਜਿਹੜੇ ਇਲਾਕੇ ਆ, ਥੋੜ੍ਹੇ ਦੂਰ ਦੁਰੇਡੇ ਇਲਾਕੇ ਆ, ਉਹਨਾਂ 'ਚ ਸਿਹਤ ਵਿਭਾਗ ਬਿਲਕੁਲ ਕਲੈਪਸ ਕਰ ਚੁੱਕਾ ਹੈ... ਹੈਰਾਨੀ ਦੀ ਗੱਲ ਇਹ ਹੈ ਕਿ ਨੌਂ ਸਾਲਾਂ ਤੋਂ ਵੱਧ ਦੀ ਕਾਰਗੁਜ਼ਾਰੀ ਤੋਂ ਬਾਅਦ ਵੀ ਅਕਾਲੀ ਭਾਜਪਾ ਸਰਕਾਰ ਇਹੋ ਜਿਹੀਆਂ ਨੀਤੀਆਂ ਅਪਣਾ ਰਹੀ ਹੈ... ਸਾਡੀ ਇਹਨਾਂ ਡਾਕਟਰਾਂ ਨਾਲ ਪੂਰੀ ਹਮਦਰਦੀ ਹੈ ਅਤੇ ਆਸ ਕਰਦੇ ਹਾਂ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਹੱਕ ਉਹਨਾਂ ਦੇ ਹੱਕ ਮਿਲਣਗੇ... ਵੈਸੇ ਵੀ ਜੇ ਪੰਜਾਬ ਦੇ ਸਿਹਤ ਵਿਭਾਗ 'ਚ ਜਾਨ ਪਾਉਣੀ ਹੈ ਤਾਂ ਉਹ ਸਿਰਫ ਉਹ ਡਾਕਟਰ ਪਾ ਸਕਦੇ ਨੇ ਜੋ ਸਿਰਫ ਲਾਇਕ ਹੀ ਨਹੀਂ, ਪਰ ਕਾਰਗੁਜ਼ਾਰੀ ਵਜੋਂ ਤੇ ਪੈਸੇ ਵੱਲੋਂ ਸੰਤੁਸ਼ਟ ਵੀ ਹੋਣ।